ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਜੀ ਆਪਾਂ ਆਪਣੀ ਵੀਡੀਓ ਸ਼ੁਰੂਆਤ। ਅੱਜ ਹੈਗਾ ਜੀ ਦਿਨ ਵੀਰਵਾਰ ਦਾ, ਤੇ ਵੀਰਵਾਰ ਦਾ ਦਿਨ ਹੋ ਗਿਆ। ਬਹੁਤ ਦਿਨ ਹੋ ਗਏ ਕੋਈ ਵੀਡੀਓ ਨਹੀਂ ਬਣੀ ਹੈਗੀ, ਤੇ ਮੈਂ ਲੱਗੀ ਸੀ ਭਾਂਡਿਆਂ ਵਾਲੇ ਸ਼ੈਂਕ ਸਾਫ਼ ਕਰਨ ਅੱਜ ਕਿਚਨ ਵਾਲੇ, ਤੇ ਮੈਂ ਸੋਚਿਆ ਵੀ ਚੱਲ ਆਪਾਂ ਵੀਡੀਓ ਸ਼ੇਅਰ ਕਰ ਲੈਂਦੇ ਹਾਂ, ਕਿਉਂਕਿ ਬਹੁਤ ਦਿਨ ਹੋ ਗਏ ਕੋਈ ਵੀਡੀਓ ਨਹੀਂ ਬਣ ਰਹੀ ਹੈਗੀ। ਪਤਾ ਨਹੀਂ ਕਿਉਂ ਇੰਨਾ ਸਿਸਟਮ ਬਿਜੀ ਜਿਹਾ ਚੱਲ ਰਿਹਾ ਹੈ ਨਾ। ਅਤੇ ਹੁਣ ਤਾਂ ਮਤਲਬ ਕਮੈਂਟ ਵੀ ਆਉਣੇ ਸ਼ੁਰੂ ਹੋ ਗਏ ਹੈ ਨਾ। ਇੱਕ I D ਤੋਂ ਕਮੈਂਟ ਆਇਆ ਵੀ ਛੇ ਦਿਨ ਹੋ ਗਏ ਤੁਸੀਂ ਵੀਡੀਓ ਨਹੀਂ ਪਾਈ ਹੈਗੀ ਹੈ ਨਾ, ਅਤੇ ਵੀਡੀਓ ਪਾ ਦਿਆ ਕਰੋ। ਅਤੇ ਦੇਖ ਕੇ ਹੈ ਨਾ ਮਤਲਬ ਖੁਸ਼ੀ ਜਿਹੀ ਹੁੰਦੀ ਹੈ ਨਾ ਵੀ ਚਲੋ ਕੋਈ ਸ਼ੁਕਰ ਹੈ ਵੀ ਆਪਣੀ ਵੀ ਕੋਈ ਵੀਡੀਓ ਦਾ ਹੈ ਨਾ ਇੰਤਜ਼ਾਰ ਕਰਦਾ ਕਿ ਵੀਡੀਓ ਪਾਉਣਗੇ ਹੈ ਨਾ, ਆਪਾਂ ਦੇਖਾਂਗੇ। ਅਤੇ ਬਹੁਤ ਬਹੁਤ ਧੰਨਵਾਦ ਵੀਰੇ। ਮੈਨੂੰ ਲੱਗਦਾ ਸ਼ਾਇਦ ਮਤਲਬ ਪੰਜਾਬ ਪੰਜਾਬ ਕਿਸਾਨ ਹੈ ਨਾ, ਐਵੇਂ ਦੀ ਕੋਈ I D C ਹੈ ਨਾ। ਅਤੇ ਚਲੋ ਜੀ, ਕਰਦੇ ਹਾਂ ਆਪਾਂ ਆਪਣੀ ਵੀਡੀਓ ਸ਼ੁਰੂਆਤ। ਦੇਖੋ, ਸ਼ੈਂਕਾਂ ਦਾ ਸਾਡਾ ਹੈ ਨਾ ਇੰਨਾ ਬੁਰਾ ਹਾਲ ਮਤਲਬ ਹੋ ਜਾਂਦਾ ਥੋੜ੍ਹੇ ਦਿਨਾਂ ਬਾਅਦ ਹੈ ਨਾ, ਕਿਉਂਕਿ ਸਾਡੇ ਜਿਹੜਾ ਮਤਲਬ ਮੋਟਰ ਵਾਲਾ ਪਾਣੀ ਆ ਉਹਦੇ ਵਿੱਚ ਹੈਗਾ ਬਹੁਤ ਜ਼ਿਆਦਾ ਸੋਰਾ ਹੈ ਨਾ, ਅਤੇ ਉਹਦੇ ਕਰਕੇ ਇਹ ਚਿੱਟੇ ਚਿੱਟੇ ਜਿਹੇ ਹੋ ਜਾਂਦੇ। ਜਿੰਨਾ ਮਤਲਬ ਮਤਲਬ ਸਟੀਲ ਵੂਲ ਨਾਲ ਜਿੰਨਾ ਮਰਜ਼ੀ ਰਗੜੀ ਜਾਓ ਹੈ ਨਾ, ਤਾਂ ਇਹਨੇ ਸਾਫ਼ ਨਹੀਂ ਹੋਣਾ ਹੈਗਾ। ਵੈਸੇ ਮਤਲਬ ਕੋਸ਼ਿਸ਼ ਕਰੀਦੀ ਹੈ ਵੀ ਆਪਾਂ ਇਹਨੂੰ ਹਰ ਰੋਜ਼ ਸਾਫ਼ ਕਰੀਏ, ਕਰਦੇ ਵੀ ਹੈ, ਪਰ ਫਿਰ ਵੀ ਇਹਦੇ ਚਿੱਟਾ ਚਿੱਟਾ ਜਿਹਾ ਜਿੱਥੇ ਜਿੱਥੇ ਪਾਣੀ ਜ਼ਿਆਦਾ ਡਿੱਗਦਾ ਮਤਲਬ ਉੱਥੇ ਹੋ ਜਾਂਦਾ ਹੈ ਨਾ। ਅਤੇ ਇਹ ਥੋੜ੍ਹਾ ਜਿਹਾ ਇਗਨੋਰ ਕਰਿਓ ਵੀ ਜਿਹੜੀ ਸਾਡੀ ਟੂਟੀ ਹੈ ਨਾ, ਇਹ ਲੀਕ ਹੋ ਰਹੀ ਹੈ। ਅਤੇ ਅੱਜ ਪਲੰਬਰ ਆਇਆ ਸੀ, ਜਿਹੜਾ ਮਤਲਬ ਬਾਥਰੂਮ ਵਾਲਾ ਸ਼ਾਵਰ ਵਗੈਰਾ ਥੋੜ੍ਹੇ ਥੋੜ੍ਹੇ ਲੀਕ ਹੋ ਰਹੇ ਸੀ, ਉਹ ਤਾਂ ਕਰਵਾ ਲਈ ਸੈੱਟ ਅਸੀਂ ਹੈ ਨਾ, ਅਤੇ ਇਹ ਰਹਿ ਗਈ ਕਿਉਂਕਿ ਇਹਦਾ ਸਮਾਨ ਮਿਲਦਾ ਨਹੀਂ ਹੈਗਾ ਇੱਥੋਂ। ਅੱਜ ਸਾਹਿਬ ਜੀ ਨੇ ਔਡਰ ਲਾਇਆ ਵੀ ਮੋਹਾਲੀ ਤੋਂ ਹੈ ਨਾ, ਪਹਿਲਾਂ ਇਹਦਾ ਸਮਾਨ ਆ ਆਵੇ ਅਤੇ ਫਿਰ ਆਪਾਂ ਇਹਨੂੰ ਸੈੱਟ ਕਰਵਾਈਏ ਹੈ ਨਾ, ਕਿਉਂਕਿ ਬਹੁਤ ਦੇਰ ਹੋ ਗਈ ਆ, ਐਵੇਂ ਥੋੜ੍ਹੀ ਥੋੜ੍ਹੀ ਹੋ ਰਹੀ ਸੀ, ਹੁਣ ਜ਼ਿਆਦਾ ਹੋਣ ਲੱਗ ਗਈ ਹੈ। ਅਤੇ ਇਹਦੇ ਲਈ ਲੈ ਲਿਆ ਜੀ ਆਪਾਂ ਨੇ ਦੋ ਚਮਚ ਬੇਕਿੰਗ ਸੋਡਾ ਅਤੇ ਦੋ ਲੈ ਲਏ ਨਿੰਬੂ, ਅਤੇ ਥੋੜ੍ਹਾ ਜਿਹਾ ਪਾਵਾਂਗੇ ਇੱਕ ਡੇਢ ਚਮਚ ਆਪਾਂ ਇਹਦੇ ਵਿੱਚ ਪੇਸਟ ਦਾ ਹੈ ਨਾ, ਕਿਉਂਕਿ ਇਹ ਵਾਲੀ ਜਿਹੜੀ ਟ੍ਰਿਕ ਹੈ ਨਾ, ਇਹ YouTube 'ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਅਤੇ ਮੈਂ ਸੋਚਿਆ ਵੀ ਕਿਉਂ ਨਾ ਆਪਾਂ ਵੀ ਇਹਨੂੰ ਯੂਜ਼ ਕਰਕੇ ਦੇਖੀਏ ਹੈ ਨਾ, ਅਤੇ ਕੀ ਇਹ ਕੰਮ ਕਰਦੀ ਹੈ ਜਾਂ ਵੈਸੇ ਹੀ ਮਤਲਬ ਹੈ ਨਾ, ਮਤਲਬ ਕਈ ਵਾਰ ਐਵੇਂ ਹੁੰਦਾ ਵੀ ਵੈਸੇ ਵਾਇਰਲ ਕਰਨ ਕਰਕੇ ਹੈ ਨਾ ਕੰਮ ਹੋਵੇ ਨਾ ਹੋਵੇ ਵੀ ਮਤਲਬ ਚੱਲ ਜਾਂਦੀ ਹੈ ਕੋਈ ਵੀਡੀਓ ਹੈ ਨਾ। ਅਤੇ ਮੈਂ ਸੋਚਿਆ ਵੀ ਚਲ ਆਪਾਂ ਵੀ ਇਹਨੂੰ ਦੇਖੀਏ ਕਰਕੇ ਵੀ ਇਹ ਕੰਮ ਕਰਦੀ ਹੈ ਜਾਂ ਨਹੀਂ ਕਰਦੀ ਹੈਗੀ। ਅਤੇ ਨਿੰਬੂ ਪਾਉਣ ਦੇ ਵਿੱਚ ਬੇਕਿੰਗ ਸੋਡੇ ਦਾ ਰਿਐਕਸ਼ਨ ਦੇਖੋ ਹੈ ਨਾ, ਕਿਵੇਂ ਉਬਾਲੀਆਂ ਜਿਹੀਆਂ ਮਾਰ ਰਿਹਾ। ਅਤੇ ਆਪਾਂ ਇੱਕ ਨਿੰਬੂ ਇਹਦੇ ਵਿੱਚ ਹੋਰ ਨਿਚੋੜ ਦਿੰਦੇ ਹਾਂ ਤਾਂ ਕਿ ਮਤਲਬ ਆਪਣੇ ਸਾਰੇ ਦੋਨੋਂ ਸ਼ੈਂਕਾਂ ਦੇ ਵਿੱਚ ਚੰਗੀ ਤਰ੍ਹਾਂ ਲੱਗ ਜੇ। ਅਤੇ ਮੈਨੂੰ ਇਹ ਸੀ ਜੇ ਬਚ ਗਿਆ ਆਪਾਂ ਬਾ ਬਾਥਰੂਮ ਵਾਲੀਆਂ ਟੂਟੀਆਂ 'ਤੇ ਵੀ ਲਗਾ ਦਾਂਗੇ, ਪਰ ਨਹੀਂ, ਦੋਨੋਂ ਸ਼ੈਂਕਾਂ ਸ਼ੈਂਕਾਂ ਦੇ ਵਿੱਚ ਲੱਗਿਆ ਹੈ। ਅਤੇ ਉਹ ਤੋਂ ਬਾਅਦ ਮੈਨੂੰ ਥੋੜ੍ਹਾ ਜਿਹਾ ਸਗੋਂ ਉਹਦੇ ਵਿੱਚ ਅੱਧਾ ਕੁ ਚਮਚ ਬੇਕਿੰਗ ਸੋਡਾ ਅਤੇ ਥੋੜ੍ਹਾ ਜਿਹਾ ਪੇਸਟ ਹੋਰ ਮਿਕਸ ਕਰਨਾ ਪਿਆ, ਤਾਂ ਕਰਕੇ ਕਿਤੇ ਉਹ ਸਾਰੇ ਕਿਤੇ ਮਤਲਬ ਸ਼ੈਂਕਾਂ ਦੇ ਵਿੱਚ ਪੂਰਾ ਚੰਗੀ ਤਰ੍ਹਾਂ ਲੱਗਿਆ ਹੈ ਨਾ। ਫਿਰ ਮੈਨੂੰ ਇਹ ਸੀ ਵੀ ਹੁਣ ਜੇ ਆਪਾਂ ਕਰਨ ਲੱਗੇ ਹਾਂ ਸਾਫ਼, ਤਾਂ ਆਪਾਂ ਚੰਗੀ ਤਰ੍ਹਾਂ ਤਸੱਲੀ ਦੇ ਨਾਲ ਇਹਦੀ ਮਤਲਬ ਲਗਾ ਕੇ ਕਿਤੇ ਛੱਡੀਏ ਨਾ ਜਗ੍ਹਾ, ਤਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦਈਏ ਹੈ ਨਾ।
ਅਤੇ ਇਹ ਫਸਟ ਟਾਈਮ ਮੈਂ ਮਤਲਬ ਇਹ ਵਾਲੀ ਟ੍ਰਿਕ ਵਰਤਣ ਲੱਗੀ ਹਾਂ। ਫਿਰ ਮੈਂ ਸੋਚਿਆ ਵੀ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦਾ। ਜੇ ਤਾਂ ਮਤਲਬ ਹੋ ਗਿਆ ਇਹ ਚੰਗੀ ਤਰ੍ਹਾਂ ਸਾਫ਼, ਫਿਰ ਤਾਂ ਮਤਲਬ ਇਹ ਟ੍ਰਿਕ ਕੰਮ ਕਰ ਗਈ ਹੈ ਨਾ, ਫਿਰ ਆਪਾਂ ਇਹਨੂੰ ਹਫ਼ਤੇ ਦੇ ਵਿੱਚ ਇੱਕ ਵਾਰ ਲਗਾ ਸਕਦੇ ਹਾਂ। ਅਤੇ ਜੇ ਮਤਲਬ ਉਵੇਂ ਰਿਹਾ ਵੀ ਆਪਾਂ ਸਟੀਲ ਵੂਲ ਨਾਲ ਸਾਬਣ ਲੈ ਕੇ, ਸਰਫ ਲੈ ਕੇ ਹੈ ਨਾ ਸਾਫ਼ ਕਰ ਦਈਏ, ਉਨਾ ਕੁ ਮਤਲਬ ਥੋੜ੍ਹਾ ਮੱਧਮ ਜਿਹਾ ਸਾਫ਼ ਹੁੰਦਾ ਹੈ, ਤਾਂ ਮਤਲਬ ਫਿਰ ਕੋਈ ਫਾਇਦਾ ਨਹੀਂ ਹੈਗਾ ਹੈ ਨਾ ਇਹ ਕਰਨ ਦਾ। ਇਸ ਕਰਕੇ ਮਤਲਬ ਆਪਾਂ ਇਹਨੂੰ ਇੱਕ ਵਾਰ ਦੇਖਦੇ ਹਾਂ ਪਹਿਲਾਂ ਹੈ ਨਾ ਵੀ ਇਹ ਕਿਵੇਂ ਹੋਆ। ਅਤੇ ਚਲੋ ਜੀ, ਇੱਕ ਚਮਚ ਪਾ ਲਿਆ ਆਪਾਂ ਨੇ ਇਹਦੇ ਵਿੱਚ ਪੇਸਟ ਦਾ, ਅਤੇ ਪੇਸਟ ਪਾ ਕੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹ ਮੇਰੇ ਤੋਂ ਚਮਚ ਦੇ ਨਾਲ ਮਿਕਸ ਨਹੀਂ ਹੋਇਆ ਜਦੋਂ ਪੇਸਟ ਪਾ ਲਿਆ ਹੈ ਨਾ। ਅਤੇ ਫਿਰ ਮੈਂ ਲੈ ਲਿਆ ਇੱਕ ਪੁਰਾਣਾ ਜਿਹਾ ਟੁੱਥ ਬਰੱਸ਼, ਕਿਉਂਕਿ ਇਹਨੂੰ ਅਪਲਾਈ ਵੀ ਆਪਾਂ ਸ਼ੈਂਕਾਂ 'ਤੇ ਹੈ ਨਾ ਬਰੱਸ਼ ਦੇ ਨਾਲ ਹੀ ਕਰਨਾ ਸੀ। ਅਤੇ ਫਿਰ ਮੈਂ ਸੋਚਿਆ ਵੀ ਆਪਾਂ ਬਰੱਸ਼ ਦੇ ਨਾਲ ਹੀ ਮਿਕਸ ਕਰਦੇ ਹਾਂ ਇਹਨੂੰ ਹੈ ਨਾ। ਅਤੇ ਫਿਰ ਇਹ ਚੰਗੀ ਤਰ੍ਹਾਂ ਮਤਲਬ ਮੈਨੂੰ ਲੱਗ ਰਿਹਾ ਸੀ ਵੀ ਸ਼ਾਇਦ ਇਹ ਪਤਲਾ ਨਾ ਹੋ ਜੇ, ਪਰ ਨਹੀਂ, ਇਹ ਜਦੋਂ ਚੰਗੀ ਤਰ੍ਹਾਂ ਮਿਕਸ ਕਰਿਆ ਤਾਂ ਇਹ ਥੋੜ੍ਹਾ ਜਿਹਾ ਮਤਲਬ ਹੋ ਗਿਆ ਸੀਗਾ ਹਾਰਡ ਜਿਹਾ ਹੈ ਨਾ, ਕਿਉਂਕਿ ਜ਼ਿਆਦਾ ਪਤਲਾ ਆਪਾਂ ਲਾਵਾਂਗੇ ਉਹਦੇ ਵਿੱਚ, ਉਹਨਾਂ ਦੇ ਵਿੱਚ ਖੜ੍ਹਨਾ ਨਹੀਂ, ਟੂਟੀਆਂ 'ਤੇ ਨਹੀਂ ਖੜ੍ਹਨਾ ਹੈਗਾ, ਫਿਰ ਉਹਨੇ ਮਤਲਬ ਆਪਣਾ ਅਸਰ ਸ਼ਾਇਦ ਨਾ ਕਰਨਾ ਹੋਵੇ ਜਾਂ ਘੱਟ ਕਰੇ ਹੈ ਨਾ। ਅਤੇ ਜਿਵੇਂ ਜਿਵੇਂ ਮੈਂ ਮਤਲਬ ਇਹਨੂੰ ਯੂਜ਼ ਕਰਿਆ, ਮੈਂ ਉਵੇਂ ਹੀ ਦੱਸ ਰਹੀ ਹਾਂ ਤੁਹਾਨੂੰ ਹੈ ਨਾ। ਅਤੇ ਚਲੋ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਆਪਾਂ ਇਹਨੂੰ ਸ਼ੈਂਕ ਦੇ ਵਿੱਚ ਕਰਦੇ ਹਾਂ ਅਪਲਾਈ। ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਅਤੇ ਅੱਜ ਦਿਨ ਵੀਰਵਾਰ ਦਾ ਸੀ ਅਤੇ ਅੱਜ ਹੈਗੀ ਸੀ ਪੂਰਨਮਾਸੀ। ਅਤੇ ਆਪਾਂ ਸ਼ਾਮ ਨੂੰ ਮਤਲਬ ਇਹ ਹੈਗਾ ਤਕਰੀਬਨ ਸਾਢੇ ਕੁ ਨੌ ਦਾ ਟਾਈਮ ਹੈ ਨਾ, ਅਤੇ ਆਪਾਂ ਸ਼ਾਮ ਨੂੰ ਜਾਵਾਂਗੇ ਗੁਰਦੁਆਰਾ ਪਿੰਡ ਮੁਕਰਮਪੁਰ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਨੌਵੀਂ ਪਾਤਸ਼ਾਹੀ ਦਾ, ਉੱਥੇ ਵੀ ਜਾਵਾਂਗੇ, ਕਿਉਂਕਿ ਉੱਥੇ ਹਾੜ੍ਹ ਦੀ ਪੂਰਨਮਾਸੀ ਹੈ ਨਾ ਜਿਹੜੀ ਮਤਲਬ ਬਹੁਤ ਮਾਨਤਾ ਹੈ, ਬਹੁਤ ਭਰਦੀ। ਵੈਸੇ ਹਰ ਪੂਰਨਮਾਸੀ ਨੂੰ ਬਹੁਤ ਜ਼ਿਆਦਾ ਰਸ਼ ਹੁੰਦਾ ਹੈ, ਪਰ ਹਾੜ੍ਹ ਦੀ ਪੂਰਨਮਾਸੀ ਹੈ ਜਿਹੜੀ, ਉਹਨੂੰ ਰਸ਼ ਬਹੁਤ ਹੁੰਦਾ ਹੈ। ਲੋ ਜੀ, ਆਪਾਂ ਨੇ ਅਪਲਾਈ ਕਰਤਾ ਹੈ ਸਾਰੇ ਦੋਨੋਂ ਸ਼ੈਂਕਾਂ ਅਤੇ ਟੂਟੀਆਂ ਦੇ ਵਿੱਚ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦਸ ਮਿੰਟ ਦੇ ਲਈ ਛੱਡ ਦਾਂਗੇ ਹੈ ਨਾ, ਦਸ ਜਾਂ ਪੰਦਰਾਂ ਮਿੰਟ, ਪਰ ਮੈਂ ਇਹਨੂੰ ਸਿਰਫ ਪੰਦਰਾਂ ਕੁ ਮਿੰਟ ਛੱਡਿਆ ਸੀ, ਕਿਉਂਕਿ ਮੈਨੂੰ ਕਾਹਲੀ ਸੀ ਵੀ ਮੈਂ ਦੇਖਾਂ ਪਹਿਲਾਂ ਇਹਨੂੰ ਕਿੰਨਾ ਕੁ ਸਾਫ਼ ਹੋ ਗਿਆ ਹੈ ਨਾ ਇਹ। ਅਤੇ ਫਿਰ ਬਸ ਲੈ ਕੇ ਆਪਾਂ ਨੇ ਸਕਰੱਬ ਥੋੜ੍ਹਾ ਜਿਹਾ ਗਿੱਲਾ ਕਰਕੇ ਪੇਸਟ ਜਿਹੜਾ ਮਤਲਬ ਜੰਮ ਗਿਆ ਹੈ ਨਾ, ਅਤੇ ਉਹਨੂੰ ਫਿਰ ਉਤਾਰਨ ਲਈ ਥੋੜ੍ਹਾ ਜਿਹਾ ਗਿੱਲਾ ਕਰ ਲਿਆ ਆਪਾਂ ਨੇ ਇਹਨੂੰ। ਅਤੇ ਗਿੱਲਾ ਕਰਕੇ ਸਾਰਿਆਂ ਨੂੰ ਇੱਕ ਵਾਰ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮਤਲਬ ਪਾਣੀ ਲਗਾ ਕੇ ਇਹਨੂੰ ਸਾਰੇ ਨੂੰ ਸੋਫਟ ਜਿਹਾ ਕਰਤਾ ਹੈ ਨਾ ਚੰਗੀ ਤਰ੍ਹਾਂ, ਵੀ ਪਾਣੀ ਦੇ ਨਾਲ ਉਤਰ ਜੇ। ਥੋੜ੍ਹਾ ਮਤਲਬ ਉਤਾਰਨ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ, ਕਿਉਂਕਿ ਇਹ ਜੰਮ ਜਾਂਦਾ ਹੈ ਨਾ ਪੇਸਟ ਇਹ ਹੈ ਨਾ, ਅਤੇ ਇਹਨੂੰ ਹੌਲੀ ਹੌਲੀ ਉਤਰਨਾ ਹੈ। ਪਰ ਜੇ ਮਤਲਬ ਇਹਨੂੰ ਆਪਾਂ ਚੰਗੀ ਤਰ੍ਹਾਂ ਸਕਰੱਬ ਨਾਲ ਉਹ ਸਾਫ਼ ਕਰਦੇ ਹਾਂ ਅਤੇ ਉਤਰਨ ਦੇ ਨਾਲ ਨਾਲ ਸਾਫ਼ ਵੀ ਇੰਨਾ ਚੰਗ ਵਧੀਆ ਹੁੰਦਾ ਨਾ। ਅਤੇ ਰਿਜ਼ਲਟ ਹੁਣ ਤੁਹਾਡੇ ਸਾਹਮਣੇ ਆਉਣ ਵਾਲਾ, ਕਿਉਂਕਿ ਇੰਨਾ ਜ਼ਿਆਦਾ ਮਤਲਬ ਵਧੀਆ ਰਿਜ਼ਲਟ ਲੱਗਿਆ ਮੈਨੂੰ ਇਹਦਾ ਹੈ ਨਾ।
ਟੂਟੀਆਂ ਤਾਂ ਮਤਲਬ ਸ਼ੈਂਕ ਤਾਂ ਜਿਹੜੇ ਸਾਫ਼ ਹੋਏ ਹੋਏ ਹੈ ਨਾ, ਜਿਹੜਾ ਇਹਨਾਂ 'ਤੇ ਚਿੱਟਾ ਚਿੱਟਾ ਜਿਹਾ ਮਤਲਬ ਜੰਮਿਆ ਹੋਇਆ ਸੀ ਸੋਰਾ ਜਿਹਾ ਹੈ ਨਾ, ਜਿੱਥੇ ਜ਼ਿਆਦਾ ਸੀ ਹੈ ਨਾ, ਉਹ ਤਾਂ ਮਤਲਬ ਚਾਹੇ ਕਿਤੇ ਥੋੜ੍ਹਾ ਥੋੜ੍ਹਾ ਰਹਿ ਵੀ ਗਿਆ ਹੋਵੇ ਹੈ ਨਾ, ਵੀ ਕਿਉਂਕਿ ਜੇ ਆਪਾਂ ਇਹਨੂੰ ਦੋ ਤਿੰਨ ਵਾਰ ਅਪਲਾਈ ਕਰਾਂਗੇ ਤਾਂ ਫਿਰ ਉਹਨੇ ਵੀ ਨਹੀਂ ਰਹਿਣਾ ਹੈਗਾ, ਕਿਉਂਕਿ ਇਹ ਸਿਰਫ ਆਪਾਂ ਨੇ ਇੱਕ ਵਾਰ ਅਪਲਾਈ ਕਰਿਆ ਸੀ। ਪਰ ਟੂਟੀਆਂ ਤਾਂ ਇੰਨੀਆਂ ਜ਼ਿਆਦਾ ਮਤਲਬ ਸ਼ਾਈਨ ਕਰਨ ਲੱਗ ਗਈਆਂ ਸੀ ਵੀ ਜਿਵੇਂ ਅੱਜ ਹੀ ਨਵੀਆਂ ਲਗਵਾਈਆਂ ਹੈ ਨਾ, ਇੰਨੀਆਂ ਜ਼ਿਆਦਾ ਟੂਟੀਆਂ ਨੇ ਮਤਲਬ ਸ਼ਾਈਨਿੰਗ ਦੇ ਤੀ। ਅਤੇ ਮੈਂ ਸਗੋਂ ਜਦੋਂ ਰਸ਼ਮੀਨ ਹੁਣੀ ਸਕੂਲ ਤੋਂ ਆਏ, ਮੈਂ ਉਹਨਾਂ ਨੂੰ ਮਜ਼ਾਕ ਕਰਨ ਲੱਗੀ, ਮੈਂ ਕਿਹਾ ਦੇਖੋ ਕਿਚਨ ਦੇ ਵਿੱਚ ਜਾ ਕੇ ਆਪਾਂ ਨੇ ਟੂਟੀਆਂ ਨਵੀਆਂ ਲਵਾਈਆਂ ਹੈ ਨਾ। ਉਹਨਾਂ ਨੇ ਯਕੀਨ ਵੀ ਮੰਨ ਲਿਆ ਹੈ ਨਾ ਵੀ ਸੱਚੀ ਮੁੱਚੀ ਨੂੰ ਟੂਟੀਆਂ ਅਤੇ ਸ਼ੈਂਕ ਨਵੇਂ ਆ। ਦੇਖੋ ਇੱਥੋਂ ਸਾਰੇ ਕਿਤੇ ਉੱਤਰ ਚੁੱਕਿਆ ਇਹ ਜਿਹੜਾ ਚਿੱਟਾ ਚਿੱਟਾ ਜਿਹਾ ਸੋਰਾ ਜੰਮਿਆ ਹੋਇਆ ਸੀ, ਅਤੇ ਕਿਤੇ ਕਿਤੇ ਜਿੱਥੇ ਰਹਿ ਗਿਆ ਹੈ ਨਾ, ਉਹ ਮਤਲਬ ਆਪਾਂ ਇੱਕ ਦੋ ਵਾਰ ਹੋਰ ਅਪਲਾਈ ਕਰਾਂਗੇ ਤਾਂ ਉਤਰ ਜਾਣਾ, ਕਿਉਂਕਿ ਆਹ ਦੇਖੋ ਟੂਟੀਆਂ 'ਤੇ ਐਂ ਲੱਗ ਰਹੀਆਂ ਜਿਵੇਂ ਥੋੜ੍ਹਾ ਜਿਹਾ ਮਤਲਬ ਬਾਹਰ ਬੱਦਲਵਾਈ ਹੋਣ ਕਰਕੇ ਹੈ ਨਾ, ਹਨੇਰਾ ਜ਼ਿਆਦਾ ਹੋਣ ਕਰਕੇ ਅਤੇ ਸ਼ਾਇਦ ਵੀਡੀਓ 'ਚ ਇੰਨਾ ਚੰਗੀ ਤਰ੍ਹਾਂ ਦਿਖ ਨਹੀਂ ਰਹੀਆਂ ਹੈਗੀਆਂ। ਬਹੁਤ ਜ਼ਿਆਦਾ ਬੱਦਲਵਾਈ ਹੋਈ ਹੋਈ ਹੈ, ਬਾਹਰ ਮੀਂਹ ਪੈ ਰਿਹਾ ਅਤੇ ਪਰ ਬਹੁਤ ਜ਼ਿਆਦਾ ਸ਼ਾਈਨਿੰਗ ਆ ਗਈ ਹੈ। ਕੁਛ ਮਤਲਬ ਮੇਰਾ ਫੋਨ ਵੀ ਵਿਚਾਰਾ ਥੋੜ੍ਹਾ ਜਿਹਾ ਐਵੇਂ ਦਾ ਹੀ ਹੈ ਨਾ, ਤਾਂ ਕਰਕੇ ਉਹਦੇ ਵਿੱਚ ਮਤਲਬ ਚੰਗੀ ਤਰ੍ਹਾਂ ਸ਼ਾਇਦ ਨਹੀਂ ਦਿਖ ਰਿਹਾ ਹੋਣੇ ਆ, ਪਰ ਇੰਨੀ ਜ਼ਿਆਦਾ ਸ਼ਾਈਨਿੰਗ ਆ ਗਈ ਟੂਟੀਆਂ 'ਤੇ, ਚਮਕ ਆ ਗਈ ਹੈ ਨਾ, ਅਤੇ ਵੀ ਐਵੇਂ ਨਵਾਂ ਬਿਲਕੁਲ ਐਨ ਸਾਫ਼ ਸਾਫ਼ ਹੋ ਚੁੱਕੇ ਆ। ਅਤੇ ਵੈਸੇ ਆਪਾਂ ਸਾਬਣ ਨਾਲ ਜਾਂ ਸਟੀਲ ਵੂਲ ਨਾਲ ਜਿੰਨਾ ਮਰਜ਼ੀ ਸਾਫ਼ ਕਰ ਲਈਏ, ਪਰ ਇਹ ਚਮਕ ਨਹੀਂ ਆਉਂਦੀ ਹੈਗੀ ਜਿਵੇਂ ਹੁਣ ਆਈ ਹੈ ਹੈ ਨਾ। ਅਤੇ ਆਪਾਂ ਹੁਣ ਇਹਨੂੰ ਹਫ਼ਤੇ ਦੇ ਵਿੱਚ ਇੱਕ ਦੋ ਵਾਰੀ ਅਪਲਾਈ ਕਰਾਂਗੇ ਤਾਂ ਜਿਹੜਾ ਥੋੜ੍ਹਾ ਬਹੁਤਾ ਰਹਿ ਗਿਆ ਹੈ ਨਾ, ਤਾਂ ਉਹ ਵੀ ਸਾਫ਼ ਹੋ ਜਾਣਾ ਹੈ ਨਾ। ਅਤੇ ਬਾਕੀ ਆਪਣੀ ਟੂਟੀ ਵੀ ਹੁਣ ਹੋ ਜਾਣੀ ਹੈ ਠੀਕ। ਅਤੇ ਇਹ ਵੀ ਜਿਹੜਾ ਪਾਣੀ ਥੋੜ੍ਹਾ ਥੋੜ੍ਹਾ ਜਿਹਾ ਨਿਕਲਦਾ ਹੈ ਨਾ, ਕੁਛ ਇਹਦੇ ਨਾਲ ਵੀ ਜਦੋਂ ਲਗਾਤਾਰ ਨਿਕਲੀ ਜਾਂਦਾ ਹੈ ਨਾ, ਤਾਂ ਉਹਦੇ ਨਾਲ ਵੀ ਮਤਲਬ ਥੋੜ੍ਹਾ ਜ਼ਿਆਦਾ ਉੱਥੇ ਜਿੱਥੇ ਪਾਣੀ ਗਿਰਦਾ ਉੱਥੇ ਸੋਰਾ ਜ਼ਿਆਦਾ ਲੱਗ ਜਾਂਦਾ ਹੈ ਨਾ। ਅਤੇ ਚਲੋ ਜੀ, ਟ੍ਰਿਕ ਆਪਣੀ ਤਾਂ ਕਰ ਗਈ ਕੰਮ, ਅਤੇ ਤੁਸੀਂ ਵੀ ਜ਼ਰੂਰ ਅਪਲਾਈ ਕਰਕੇ ਦੇਖਿਓ, ਕਿਉਂਕਿ ਮਤਲਬ ਬਹੁਤ ਜ਼ਿਆਦਾ ਮਤਲਬ ਜੂ ਯੂਜ਼ 'ਚ ਆਉਣ ਵਾਲੀ ਚੀਜ਼ ਹੁੰਦੀ ਹੈ ਇਹ। ਅਤੇ ਇੱਥੇ ਸਾਫ਼ ਸਫਾਈ ਰਹੇ ਤਾਂ ਵਧੀਆ ਹੈ ਨਾ, ਅਤੇ ਜਿੰਨਾ ਮਰਜ਼ੀ ਵੈਸੇ ਕਰ ਲਓ ਸਾਫ਼ ਹੁੰਦਾ ਨਹੀਂ ਹੈਗਾ ਹੈ ਨਾ। ਪਾਈਪਾਂ ਦੇ ਵਿੱਚ ਵੀ ਮਤਲਬ ਜਦੋਂ ਅਸੀਂ ਥੋੜ੍ਹਾ ਜਿਹਾ ਮਤਲਬ ਥੋੜ੍ਹੇ ਦਿਨਾਂ ਬਾਅਦ ਤੇਜ਼ਾਬ ਪਾ ਦਿੰਦੇ ਹਾਂ ਹੈ ਨਾ, ਤਾਂ ਕਿ ਉਹ ਮਤਲਬ ਖੋਲ੍ਹ ਕੇ ਸਾਫ਼ ਕਰਨ ਨਾਲੋਂ ਐਵੇਂ ਹੀ ਉਹਦੇ ਨਾਲ ਸਾਫ਼ ਹੋ ਜਾਂਦੇ ਚੰਗੀ ਤਰ੍ਹਾਂ ਬਿਲਕੁਲ, ਜੋ ਕਿਤੇ ਬੰਦ ਹੁੰਦੇ ਆ ਤਾਂ ਖੁੱਲ੍ਹ ਜਾਂਦੇ ਆ ਉਹ। ਅਤੇ ਹੁਣ ਇਹ ਵੀ ਮਤਲਬ ਆਪਾਂ ਸਿਰਫ ਮੈਨੂੰ ਇਹੀ ਸੀ ਵੀ ਟੂਟੀਆਂ ਨੂੰ ਵਾਰ-ਵਾਰ ਕਿਵੇਂ ਇਹਨੂੰ ਸਟੀਲ ਵੂਲ ਮਾਰ ਮਾਰ ਕੇ ਸਾਫ਼ ਕਰੀ ਜਾਈਏ, ਤਾਂ ਇਹ ਤਾਂ ਬਹੁਤ ਸੌਖਾ ਜਿਹਾ ਆਸਾਨ ਜਿਹਾ ਤਰੀਕਾ ਹੈ ਹੈ ਨਾ। ਅਤੇ ਚਲੋ ਜੀ, ਹੁਣ ਬਸ ਇਹ ਥੋੜ੍ਹਾ ਜਿਹਾ ਜਿਹਨਾਂ ਨੂੰ ਕਿਹਾ ਸੀ ਅਸੀਂ ਵੀ ਥੋੜ੍ਹਾ ਜਿਹਾ ਜਲਦੀ ਆ ਜਿਓ, ਅਤੇ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ ਅਤੇ ਤੁਹਾਨੂੰ ਵੀ ਕਰਾਉਂਦੇ ਹਾਂ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਅਤੇ ਬਸ ਤੁਸੀਂ ਬਲੌਗ ਦੇ ਨਾਲ ਬਣੇ ਰਹੋ ਅਤੇ ਆਪਣਾ ਪਿਆਰ ਬਲੌਗਾਂ ਦੇ ਨਾਲ, ਵੀਡੀਓ ਦੇ ਨਾਲ ਐਵੇਂ ਹੀ ਬਣਾ ਕੇ ਰੱਖਿਓ।
ਅਤੇ ਚਲੋ ਜੀ, ਇੱਥੇ ਆਪਾਂ ਹੋ ਗਏ ਸੀ ਤਿਆਰ ਜਾਣ ਦੇ ਲਈ। ਅਤੇ ਅੱਜ ਅਸੀਂ ਤਾਂ ਕਿਹਾ ਸੀ, ਅਸੀਂ ਹੱਸ ਰਹੇ ਸੀ, ਅਸੀਂ ਕਿਹਾ ਸੀ ਸ਼ਾਮ ਨੂੰ ਥੋੜ੍ਹਾ ਜਿਹਾ ਜਲਦੀ ਆ ਜਿਓ, ਹੈ ਨਾ, ਪਰ ਇਹ ਆ ਗਏ ਸਾਢੇ ਕੁ ਤਿੰਨ, ਪੌਣੇ ਕੁ ਚਾਰ ਵਜੇ, ਹੈ ਨਾ। ਰਸ਼ਮੀਨ ਕਹਿੰਦੀ, ਪਾਪਾ ਤੁਹਾਨੂੰ ਕਿਹਾ ਸੀ ਸ਼ਾਮ ਨੂੰ ਜਲਦੀ ਆ, ਤੁਹਾਨੂੰ ਇਹ ਨਹੀਂ ਕਿਹਾ ਵੀ ਤੁਸੀਂ ਦੁਪਹਿਰ ਨੂੰ ਹੀ ਆ ਜਿਓ, ਹੈ ਨਾ। ਅਤੇ ਚਲੋ ਕੋਈ ਨਾ, ਇਹਨਾਂ ਨੂੰ ਵੀ ਥੋੜ੍ਹਾ ਜਿਹਾ ਜਾਣ ਦੇ ਹੋਏ ਸੀ ਵੀ ਚਲੋ ਆਪਾਂ ਜਾ ਕੇ ਆਈਏ ਜਲਦੀ ਜਲਦੀ। ਚਲੋ ਜੀ, ਅਸੀਂ ਨਿਕਲ ਗਏ ਪਿੰਡ ਤੋਂ ਅਤੇ ਟਾਈਮ ਸੀਗਾ ਪੌਣੇ ਕੁ ਛੇ ਵਜੇ ਦਾ, ਹੈ ਨਾ। ਹਾਂ, ਅਸੀਂ ਉਹ ਤੋਂ ਬਾਅਦ ਫਿਰ ਥੋੜ੍ਹੇ ਬਹੁਤੇ ਕੰਮ ਕਰੇ, ਪਲੰਬਰ ਆਇਆ ਅਤੇ ਬਾਕੀ ਆਪਣੇ ਹੋਰ ਕੰਮ ਕਾਰ ਕਰਦੇ ਕਰਦੇ ਪੌਣੇ ਕੁ ਛੇ ਹੋ ਗਏ ਸਾਨੂੰ। ਪੌਣੇ ਛੇ ਵਜੇ ਅਸੀਂ ਨਿਕਲ ਗਏ ਸੀ। ਮੌਸਮ ਬਹੁਤ ਵਧੀਆ ਹੋਇਆ ਹੋਇਆ ਸੀ ਅਤੇ ਮੌਸਮ ਵਧੀਆ। ਲੋ ਜੀ, ਅਸੀਂ ਹੋ ਗਏ ਵਾਪਸ, ਹੈ ਨਾ। ਅਸੀਂ ਗਏ ਅਤੇ ਪਿੰਡ ਦੇ ਗੇਟ ਤੋਂ ਹੀ ਵਾਪਸ ਆ ਗਏ, ਹੈ ਨਾ। ਵਾਪਸ ਕਿਉਂ ਆਏ? ਕਿਉਂਕਿ ਉੱਥੇ ਸਾਨੂੰ ਰਸਤੇ ਦੇ ਵਿੱਚ, ਹੈ ਨਾ, ਮਿਲ ਗਏ ਪੇਸ਼ੈਂਟ, ਹੈ ਨਾ, ਅਤੇ ਜਿਹੜੇ ਇਹਨਾਂ ਕੋਲ ਮਤਲਬ ਡਿਸਕ ਸਰਵਾਈਕਲ ਤੋਂ ਆਉਂਦੇ ਹੁੰਦੇ ਆ, ਅਤੇ ਜਿਵੇਂ ਡਿਸਕ, ਸਰਵਾਈਕਲ, ਗੋਡੇ ਦਰਦ, ਮੋਢੇ ਦਰਦ, ਜੋ ਵੀ ਹੈਗਾ, ਹੈ ਨਾ, ਅਤੇ ਸਾਰੇ ਕੰਮ ਕਰਦੇ ਆ। ਅਤੇ ਉੱਥੇ ਮਿਲ ਗਏ, ਹੈ ਨਾ, ਕਿ ਕਹਿੰਦੇ ਅਸੀਂ ਤਾਂ ਘਰ ਨੂੰ ਆ ਰਹੇ ਸੀਗੇ। ਉਹ ਤੋਂ ਬਾਅਦ ਮੁੜੇ, ਵਾਪਸ ਮੁੜੇ ਤਾਂ ਇੱਕ ਦਾ ਫੋਨ ਹੋਰ ਆ ਗਿਆ, ਹੈ ਨਾ। ਫਿਰ ਸਾਨੂੰ ਟਾਈਮ ਲੱਗਦੇ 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 ਪੌਣੇ ਅੱਠ ਹੋ ਗਏ, ਹੈ ਨਾ, ਘਰੇ ਦੋ ਘੰਟੇ ਲੱਗ ਗਏ। ਅਤੇ ਫਿਰ ਪੌਣੇ ਅੱਠ ਵਜੇ ਅਸੀਂ ਚੱਲੇ। ਜੋ ਵੀ ਕੰਮ ਚਲੋ ਹੁੰਦਾ ਹੈ ਨਾ, ਵੈਸੇ ਚੰਗੇ ਵਾਸਤੇ ਹੁੰਦਾ, ਕਿਉਂਕਿ ਅਸੀਂ ਜਦ ਘਰ ਆਏ, ਹੈ ਨਾ, ਉਸ ਟਾਈਮ ਜਾ ਰਹੇ ਸੀਗੇ, ਉਸ ਟਾਈਮ ਅਸੀਂ ਚਾਰੋਂ ਜਣੇ ਅਸੀਂ ਅਤੇ ਮੰਮੀ ਸੀ ਨਾਲ, ਹੈ ਨਾ। ਅਤੇ ਉਹ ਤੋਂ ਬਾਅਦ ਫਿਰ ਜਦੋਂ ਅਸੀਂ ਮਤਲਬ ਹੋਏ, ਵੀਰ ਜੀ ਕਹਿੰਦੇ ਚਲ ਮੇਰਾ ਵੀ ਕੰਮ ਨਿਬੜ ਗਿਆ, ਹੁਣ ਮੈਂ ਵੀ ਚੱਲਦਾ ਨਾਲ, ਹੈ ਨਾ। ਫਿਰ ਅਸੀਂ ਇਹ ਵੀ ਦੇਖੋ, ਜੋ ਮਤਲਬ ਪਰਮਾਤਮਾ ਨੂੰ ਜਿਵੇਂ ਮਨਜ਼ੂਰ ਹੈ ਉਵੇਂ ਹੀ ਹੋਣਾ, ਹੈ ਨਾ। ਜੇ ਉਸ ਟਾਈਮ ਅਸੀਂ ਲੰਘ ਜਾਂਦੇ ਤਾਂ ਉਹਨਾਂ ਨੇ ਜਾਣਾ ਨਹੀਂ ਸੀ, ਹੈ ਨਾ। ਅਤੇ ਫਿਰ ਉਹ ਵੀ ਆਪਣਾ ਜਲਦੀ ਜਲਦੀ ਮਤਲਬ ਬੈਠ ਗਏ, ਹੈ ਨਾ, ਗੱਡੀ 'ਚ ਆਪਣਾ ਲੈ ਕੇ ਕੱਪੜਾ ਲੀੜਾ ਵੀ ਚਲੋ ਮੈਂ ਵੀ ਇਸ਼ਨਾਨ ਕਰਕੇ ਆਉਣਾ, ਹੈ ਨਾ। ਅਤੇ ਮਤਲਬ ਅੱਜ ਜਿਹੜੀ ਮਤਲਬ ਪੂਰਨਮਾਸੀ ਹੁੰਦੀ ਹੈ, ਹਾੜ੍ਹ ਦੀ ਪੂਰਨਮਾਸੀ ਨੂੰ ਮਹਾਤਮ ਹੈ ਵੀ ਜਿਹੜਾ ਹਾੜ੍ਹ ਦੀ ਪੂਰਨਮਾਸੀ ਨੂੰ ਪਿੰਡ ਮਕਾਰੋਪੁਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅਤੇ ਇਸ਼ਨਾਨ ਕਰਦਾ ਹੈ, ਹੈ ਨਾ, ਉਹਦੇ ਸਾਰੇ ਦੁੱਖ, ਚਮੜੀ ਦੇ ਰੋਗ ਦੂਰ ਹੁੰਦੇ ਆ। ਜਿਵੇਂ ਕਿਸੇ ਦਾ ਬੱਚਾ ਮਤਲਬ ਸਿਰੇ ਨਹੀਂ ਚੜ੍ਹਦਾ ਕਹਿ ਦਿੰਦੇ ਆ, ਹੈ ਨਾ, ਵੀ ਬੱਚਾ ਕਿਵੇਂ ਇਤਿਹਾਸ ਲਿਖਿਆ ਹੋਇਆ ਉੱਥੇ ਵੀ ਬੱਚਾ ਅਠਰਾਹਾ ਪੈਦਾ ਹੁੰਦਾ ਜਾਂ ਕੁਛ, ਹੈ ਨਾ, ਤਾਂ ਉਹ ਮਤਲਬ ਮਾਂ ਨੂੰ, ਹੈ ਨਾ, ਐਂ ਹੁੰਦਾ ਵੀ ਚੌਂਕੀਆਂ, ਪੰਜ ਚੌਂਕੀਆਂ ਲਾਉਣੀਆਂ ਆਪਾਂ ਨੇ ਜਾਂ ਪੰਜ ਵਾਰੀ ਇਸ਼ਨਾਨ ਕਰਨਾ ਉੱਥੇ, ਹੈ ਨਾ, ਤਾਂ ਸਭ ਮਤਲਬ ਕਿਰਪਾ ਹੁੰਦੀ ਹੈ ਪਰਮਾਤਮਾ ਦੀ, ਹੈ ਨਾ। ਅਤੇ ਵੈਸੇ ਤਾਂ ਆਪਾਂ ਕਹਿੰਦੇ ਸ਼ਰਧਾ ਭਾਵਨਾ ਦੇ ਨਾਲ ਪਿੰਡ ਦੇ ਗੁਰਦੁਆਰਾ ਸਾਹਿਬ ਵੀ ਜਾ ਆਈਏ, ਹੈ ਨਾ, ਤਾਂ ਵੀ ਮਤਲਬ ਆਪਣੇ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ। ਪਰ ਮਤਲਬ ਜੇ ਐਵੇਂ ਦੇ ਸਥਾਨਾਂ 'ਤੇ ਜਿੱਥੇ ਮਤਲਬ ਆਪਣੇ ਗੁਰੂਆਂ ਨੇ ਵਰ ਕਰਿਆ ਹੋਇਆ ਵੀ ਆਹ ਜਗ੍ਹਾ 'ਤੇ ਤੁਸੀਂ ਆਓਗੇ ਤਾਂ ਐਵੇਂ ਹੋਊਗਾ, ਤਾਂ ਉੱਥੇ ਤਾਂ ਮਤਲਬ ਫਿਰ ਕੋਈ ਸ਼ੱਕ ਦੀ ਗੁੰਜਾਇਸ਼ ਰਹਿੰਦੀ ਨਹੀਂ, ਹੈ ਨਾ। ਅਤੇ ਮਤਲਬ ਹਰ ਸਾਲ ਤਾਂ ਅਸੀਂ ਆਉਂਦੇ ਹੀ ਆਉਂਦੇ ਹਾਂ, ਪਰ ਵਿੱਚ ਨੂੰ ਵੀ ਜਦੋਂ ਕੋਈ ਮਤਲਬ ਕਈ ਵਾਰ ਸੰਡੇ ਹੁੰਦਾ ਜਾਂ ਗੇੜਾ ਹੁੰਦਾ ਇੱਧਰ ਦਾ, ਤਾਂ ਆਪਾਂ ਪਰਮਾਤਮਾ ਦੀ ਜੇ ਕਿਰਪਾ ਹੋਵੇ, ਹੈ ਨਾ, ਅਤੇ ਫਿਰ ਚ ਜਾ ਆਉਂਦੇ ਹਾਂ। ਅਤੇ ਚਲੋ ਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਅਤੇ ਅਸੀਂ ਜੋੜੇ ਵਗੈਰਾ ਇੱਧਰ ਜਮ੍ਹਾਂ ਕਰਵਾ ਕੇ ਅੰਦਰ ਜਾ ਰਹੇ। ਸਾਨੂੰ ਇਹ ਸੀ ਵੀ ਸ਼ਾਇਦ ਦਰਬਾਰ ਸਾਹਿਬ ਬੰਦ ਨਾ ਹੋ ਜੇ, ਕਿਉਂਕਿ ਸਾਨੂੰ ਸਾਢੇ ਕੁ ਅੱਠ ਹੋ ਗਏ ਸੀ, ਸਵਾ ਕੁ ਅੱਠ ਪਹੁੰਚਦੇ ਨੂੰ, ਹੈ ਨਾ, ਵੀਹ ਪੱਚੀ ਮਿੰਟ ਲੱਗ ਗਏ।
ਅਤੇ ਪਰ ਨਹੀਂ, ਅੱਜ ਦਿਨ 'ਚ ਪਤਾ ਨਹੀਂ ਮੀਂਹ ਹੋਣ ਕਰ ਕਰਕੇ, ਵੈਸੇ ਅਸੀਂ ਗੱਲਾਂ ਵੀ ਕਰਦੇ ਆ ਸੀ ਵੀ ਅੱਜ ਦਿਨ 'ਚ ਮੀਂਹ ਪੈਂਦਾ ਰਿਹਾ ਬਾਰਾਂ ਇੱਕ ਵਜੇ ਤੱਕ ਤਾਂ ਹੈ ਨਾ, ਵੀ ਸ਼ਾਇਦ ਸ਼ਾਮ ਨੂੰ ਸੰਗਤ ਜ਼ਿਆਦਾ ਹੋਊਗੀ। ਸੰਗਤ ਜ਼ਿਆਦਾ ਕੀ, ਬਹੁਤ ਜ਼ਿਆਦਾ ਰਸ਼ ਸ਼ਾਮ ਨੂੰ ਹਲੇ। ਮਤਲਬ ਅਸੀਂ ਜਦੋਂ ਮਤਲਬ ਹਲੇ ਪਿੰਡ 'ਚ ਐਂਟਰ ਕਰੇ ਹਾਂ, ਦੇਖਿਆ ਪਿੰਡ ਦੇ ਬਾਹਰ ਤੱਕ ਲਾਈਨਾਂ ਗੱਡੀਆਂ ਦੀਆਂ ਹੈ ਨਾ, ਇੰਨਾ ਜ਼ਿਆਦਾ ਰਸ਼ ਸੀ ਹਲੇ। ਕਹਿੰਦੇ ਡਰੋ ਨਾ, ਘਬਰਾਓ ਨਾ, ਹਲੇ ਵੀ ਦਰਬਾਰ ਸਾਹਿਬ ਬੰਦ ਨਹੀਂ ਹੋਇਆ ਹੋਣਾ ਹਲੇ, ਅਤੇ ਕਿਉਂਕਿ ਇੰਨੀ ਜ਼ਿਆਦਾ ਸੰਗਤ ਹੈ ਨਾ, ਵੀ ਸ਼ਾਇਦ ਹਲੇ ਅੱਜ ਮਤਲਬ ਹੋਵੇ, ਪਰ ਨਹੀਂ ਹੋਇਆ, ਕਿਉਂਕਿ ਉੱਥੇ ਹਲੇ ਕਥਾ ਚੱਲ ਰਹੀ ਸੀਗੀ ਅਤੇ ਅਸੀਂ ਪੰਦਰਾਂ ਵੀਹ ਮਿੰਟ ਅੰਦਰ ਬੈਠੇ, ਇੰਨਾ ਆਨੰਦ ਆਇਆ ਨਾ। ਕਥਾ ਬਹੁਤ ਮਤਲਬ ਬਾਬਾ ਜੀ ਨੇ ਬੜੀ ਬੜੀ ਵਧੀਆ ਕਥਾ ਚੱਲ ਰਹੀ ਸੀ ਉੱਥੇ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਬਾਰੇ ਦੱਸ ਰਹੇ ਸੀ ਹੈ ਨਾ। ਅਤੇ ਅਸੀਂ ਬੈਠੇ ਉੱਥੇ। ਚਲੋ ਉਹ ਤੋਂ ਬਾਅਦ ਜੀ ਉੱਥੇ ਲੰਗਰ ਪਾਣੀ ਛਕਿਆ, ਸਾਢੇ ਕੁ ਨੌ, ਪੌਣੇ ਕੁ ਦਸ ਸਾਨੂੰ ਉੱਥੇ ਹੋ ਗਏ ਸੀ ਹੈ ਨਾ। ਅਤੇ ਉਹ ਤੋਂ ਬਾਅਦ ਬਸ ਅਸੀਂ ਫਿਰ ਮਤਲਬ ਘਰ ਨੂੰ ਰਵਾਨਾ ਹੋਏ ਹੈ ਨਾ। ਅਤੇ ਸ਼ਰਧਾ ਭਾਵਨਾ ਨਾਲ ਕਹਿੰਦੇ ਜੋ ਵੀ ਮਤਲਬ ਆਪਾਂ ਜਾ ਕੇ ਹੈ ਨਾ ਮਤਲਬ ਮੰਗਦੇ ਹਾਂ ਤਾਂ ਮਿਲਦਾ। ਪਰ ਦੇਖੋ ਜੀ, ਸਰੀਰ ਦੀ ਤੰਦਰੁਸਤੀ ਹੈ ਨਾ, ਮਤਲਬ ਉਹ ਤਾਂ ਹੈ ਹੀ ਆ, ਪਰ ਉੱਥੇ ਵੀ ਆਪਾਂ ਇਸ਼ਨਾਨ ਕਰਾਂਗੇ ਤਾਂ ਆਪਣਾ ਸਰੀਰ ਤੰਦਰੁਸਤ ਹੋਊਗਾ, ਜੋ ਵੀ ਦੁੱਖ ਰੋਗ ਦੂਰ ਹੋਣਗੇ, ਅਤੇ ਉਹ ਤੋਂ ਵੱਡੀ ਤਾਂ ਕੋਈ ਗੱਲ ਹੈ ਹੀ ਨਹੀਂ ਹੈ ਨਾ। ਅਤੇ ਚਲੋ ਜੀ, ਬਸ ਸਾਨੂੰ ਇੰਨਾ ਟਾਈਮ ਹੋ ਗਿਆ ਸੀ ਆਉਂਦੇ ਆਉਂਦੇ। ਫਿਰ ਬੱਚੇ ਕਹਿੰਦੇ ਵੀ ਅਸੀਂ ਆਈਸਕ੍ਰੀਮ ਖਾਣੀ ਹੈ। ਫਿਰ ਅਸੀਂ ਬਸ ਚੁੰਨੀ ਥੋੜ੍ਹਾ ਕੁ ਟਾਈਮ ਪੰ ਪੰਜ ਕੁ ਮਿੰਟ ਹੈ ਨਾ ਰੁਕੇ ਅਤੇ ਆਈਸਕ੍ਰੀਮ ਲੈ ਕੇ ਚਲੋ ਆਪਣਾ ਅਸੀਂ ਆ ਗਏ ਘਰ ਨੂੰ। ਚਲੋ ਜੀ, ਮਿਲਦੇ ਹਾਂ ਆਪਾਂ ਫਿਰ ਕਿਸੇ ਨਵੀਂ ਵੀਡੀਓ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਅਤੇ ਤੰਦਰੁਸਤੀਆਂ ਬਖਸ਼ਣ ਜੀ। Bye bye.